ਮੌਕਾ ਦੇ ਕੇ ਇਹ ਨਾ ਹੋਵੇ ਵੀ ਸਾਡੇ ਨੌਜਵਾਨ ਸਿਰਫ ਸਿਕਿਉਰਿਟੀ ਗਾਰਡ ਹੀ ਬਣ ਕੇ ਰਹਿ ਜਾਣ ਜਾਂ ਸਫਾਈ ਕਰਮਚਾਰੀ ਬਣ ਕੇ ਰਹਿ ਜਾਣ। ਘੱਟੋ ਘੱਟ ਪੰਜਾਬ ਦੀ ਧਰਤੀ ਦੇ ਹਾਇਰ ਪੋਸਟਾਂ ਤੇ ਸਾਡੇ ਬੰਦੇ ਹੋਣੇ ਚਾਹੀਦੇ। ਸਭ ਉੱਤੋਂ ਹਾਇਰ ਤੋਂ ਲੈ ਕੇ ਥੱਲੇ ਤੱਕ ਅਸੀਂ ਕੰਮ 'ਚ ਸ਼ਰਮ ਨਹੀਂ ਮੰਨਦੇ। ਅਸੀਂ ਇਹ ਕਹਿੰਦੇ ਆ ਵੀ ਹੁਣ ਰੇਹੜੀਆਂ ਲਾਉਣ ਵਾਲੇ ਕਿਉਂ ਬਾਹਰੋਂ ਬੰਦੇ ਆਣ ਕੇ ਰੇਹੜੀਆਂ ਲਾਉਣ? ਸਾਡੇ ਬੰਦਿਆਂ ਨੇ ਜਾ ਕੇ ਕੁਝ ਖਾਣਾ ਹੈ, ਸਾਡੇ ਬੰਦਿਆਂ ਨੇ ਜਾ ਕੇ ਕੋਈ ਸਬਜ਼ੀ ਖਰੀਦਣੀ ਹੈ, ਵੇਚਣ ਸਾਡੇ ਬੰਦੇ ਸਬਜ਼ੀ, ਵੇਚਣ ਵਾਲਾ ਵਿੱਚ ਕਿਉਂ ਦੂਜਾ ਆ ਜਾਵੇ? ਸੋ ਇਹ ਨੌਜਵਾਨਾਂ ਨੂੰ ਵੀ ਅਪੀਲ ਆ ਵੀ ਜਿਹੜੇ ਬੀਜਣ ਵਾਲੇ ਵੇਚਣੀ ਵੀ ਸ਼ੁਰੂ ਕਰਨ, ਉਹਨਾਂ ਨੂੰ ਪਿੰਡਾਂ 'ਚ ਜਾ ਕੇ ਵੇਚਣੀ ਕੋਈ ਸ਼ਰਮ ਵਾਲੀ ਗੱਲ ਨਹੀਂ। ਇਹਦੇ 'ਚ ਕਾਹਦੀ ਸ਼ਰਮ ਹੈ? ਕਿਰਤ ਹੈ, ਕਿਰਤ ਕਰਨੀ ਚਾਹੀਦੀ ਹੈ। ਅਸੀਂ ਉਹ ਸਾਡੇ ਆਉਂਦੇ ਨੇ ਹਿੰਦੀ 'ਚ ਬੋਰਡ ਲਾ ਕੇ ਕੰਮ ਕਰਦੇ ਨੇ। ਮੈਂ ਤਾਂ ਪਿੱਛੇ ਜਿਹੇ ਬਿਆਨ ਦਿੱਤਾ ਸੀ ਵੀ ਉਦੋਂ ਬੜਾ ਚੀਕ ਚਿਹਾੜਾ ਪਿਆ ਵੀ ਹਿੰਦੀ 'ਚ ਬੋਰਡ, ਮੈਂ ਕਿਹਾ ਖਰੀਦੋ ਨਾ ਕੁਛ। ਅਸੀਂ ਇਦਾਂ ਦੇ ਬਾਈਕਾਟ ਕਰ ਸਕਦੇ ਹਾਂ ਨਾ ਵੀ ਭਾਈ ਪੰਜਾਬ 'ਚ ਰਹਿ ਰਹੇ ਜੋ, ਇੱਕ ਤੁਹਾਨੂੰ ਇੱਥੇ ਰਹਿ ਕੇ ਕਾਰੋਬਾਰ ਕਰਨ ਦੀ ਇਜਾਜ਼ਤ ਮਿਲੀ ਹੈ, ਇੱਕ ਤੁਹਾਡੇ ਨਾਲ ਇੱਥੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੋ ਰਿਹਾ, ਤੇ ਤੁਸੀਂ ਸਾਡੇ ਤੇ ਇਹ ਇਹੋ ਜਿਹੀ ਗੁਲਾਮੀ ਪਾਉਣਾ ਚਾਹੁੰਦੇ ਜੋ ਵੀ ਤੁਸੀਂ ਆਪਣੀ ਸਾਡੀ ਬੋਲੀ ਨੂੰ ਨਕਾਰ ਕੇ ਤੇ ਦੂਜੀ ਬੋਲੀ ਲਿਖਦੇ ਫਿਰੋ। ਔਰ ਸਾਡੇ ਬੰਦੇ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ, ਇਹਨਾਂ ਤੇ ਕਰਨ ਵੀ ਅਸੀਂ ਭਾਈ ਜੇ ਤੁਸੀਂ ਦੇਖੋ ਜਦੋਂ ਗਾਹਕ ਜਿਹੜਾ ਹੈ ਉਹ ਕਹੇ ਵੀ ਭਾਈ ਮੈਂ ਇਦਾਂ ਨਹੀਂ ਕੰਮ ਕਰਨਾ, ਤੇ ਜਿਹੜਾ ਵੇਚਣ ਵਾਲਾ ਉਹਨੂੰ ਬਦਲਣਾ ਪੈਂਦਾ।